ਮੇਰਾ ਨਾਮ ਹਰਪਾਲ ਸਿੰਘ ਹੈ ਜੀ।
ਤੁਸੀਂ ਡੀਸੀ ਸਾਹਿਬ ਨੂੰ ਮਿਲਣ ਜਾ ਰਹੇ ਹੋ, ਕੀ ਹੈਗਾ ਸਕੂਲ ਦਾ ਮਾਮਲਾ?
ਯੈਸ, ਹਾਂਜੀ। ਸਕੂਲ ਦਾ ਜੀ, ਸਾਡੇ ਬੱਚੇ ਪੜ੍ਹਦੇ ਸਕੂਲ ਦੇ ਵਿੱਚ, ਆਦਰਸ਼ ਸਕੂਲ ਜਿਹੜਾ ਚੌਕੇ ਪਿੰਡ ਦੇ ਵਿੱਚ ਚੱਲ ਰਿਹਾ ਹੈ। ਇਹਦੇ ਵਿੱਚ ਇਸ ਟਾਈਮ ਤੇ ਕਿਸਾਨ ਯੂਨੀਅਨ ਨੇ ਤੇ ਕੁਝ ਅਯੋਗ ਕਰਾਰ ਦਿੱਤੇ ਟਰਮੀਨੇਟ ਟੀਚਰਾਂ ਨੇ ਸਕੂਲ ਦੇ ਮੇਨ ਗੇਟ ਨੂੰ ਜਿੰਦਾ ਲਾਇਆ ਹੋਇਆ ਔਰ ਸਕੂਲ ਦੇ ਸਟਾਫ ਨੂੰ ਅੰਦਰ ਆਉਣ ਤੋਂ ਰੋਕਿਆ ਜਾਂਦਾ ਹੈ। ਔਰ ਸਾਡੇ ਬੱਚਿਆਂ ਦਾ ਜਿਹੜਾ ਰਿਜ਼ਲਟ ਹੈ ਪੈਂਡਿੰਗ ਪਿਆ, ਉਹਨੂੰ ਰਿਜ਼ਲਟ ਦੇਣਾ ਹੈ। ਅੱਜ 1 ਤਰੀਕ ਹੋ ਚੁੱਕੀ ਹੈ, ਅਗਲੇ ਸਕੂਲ ਸਟਾਰਟ ਹੋ ਰਹੇ ਚੁੱਕੇ ਆ। ਤਾਂ ਅਸੀਂ ਇਹਨਾਂ ਨੂੰ ਬਹੁਤ ਪਹਿਲਾਂ ਰਿਕੁਐਸਟ ਕੀਤੀ ਕਿ ਤੁਸੀਂ ਆਪਣੀ ਜਿਹੜੀ ਲੜਾਈ ਹੈ ਕੋਈ ਮੈਨੇਜਮੈਂਟ ਨਾਲ ਤੁਹਾਡੀ ਜੋ ਵੀ ਹੈ, ਉਹਨੂੰ ਤੁਸੀਂ ਲੜੋ। ਔਰ ਉਹਦੇ ਵਾਸਤੇ ਇਹਨਾਂ ਨੇ ਕੁਝ ਕੋਰਟ ਦੇ ਵਿੱਚ ਵੀ ਫਾਈਲ ਕੀਤਾ। ਜਦੋਂ ਮਾਮਲਾ ਆਲਰੇਡੀ ਕੋਰਟ 'ਚ ਜਾ ਚੁੱਕਿਆ ਹੈ ਤਾਂ ਕੋਰਟ ਇਹ ਟੀਚਰਾਂ ਨੇ ਕੀਤਾ ਹੋਇਆ ਜੀ ਆਲਰੇਡੀ।
ਕਿਹਨੇ ਕੀਤਾ ਕੋਰਟ ਟੀਚਰਾਂ ਨੇ?
ਔਰ ਉਹਦੇ ਵਿੱਚ ਜਦੋਂ ਕੋਰਟ ਫੈਸਲਾ ਕਰੂਗੀ ਤਾਂ ਕੋਰਟ ਦਾ ਫੈਸਲਾ ਸਭ ਨੂੰ ਸਿਰ ਮੱਥੇ ਕਬੂਲ ਹੋਊਗਾ, ਪਿੰਡ ਵਾਸੀ ਵੀ ਉਹਦੇ ਨਾਲ ਆ। ਉਸ ਮਾਮਲੇ 'ਚ ਅਸੀਂ ਵੀ ਕਹਿੰਦੇ ਹਾਂ ਵੀ ਜੇਕਰ ਤੁਹਾਡਾ ਕੁਝ ਮੈਨੇਜਮੈਂਟ ਨਾਲ ਝਗੜਾ ਹੈ, ਜਾਂ ਤਾਂ ਮੈਨੇਜਮੈਂਟ ਦੇ ਗੇਟ ਤੇ ਧਰਨਾ ਲਾਓ, ਜੇ ਤੁਹਾਨੂੰ ਪ੍ਰਸ਼ਾਸਨ ਨਾਲ ਕੋਈ ਨਾਰਾਜ਼ਗੀ ਹੈ ਤਾਂ ਪ੍ਰਸ਼ਾਸਨ ਨੂੰ ਮਿਲੋ। ਇਹਨਾਂ ਨੇ ਉਦੋਂ ਵੀ ਉੱਪਰ ਜਾ ਕੇ ਕੋਰਟ ਦਾ ਦਰਵਾਜ਼ਾ ਖਟਖਟਾ ਲਿਆ ਹੈ ਤਾਂ ਕੋਰਟ ਤੇ ਰਹਿਣ। ਹੁਣ ਇਹ ਸਾਡੇ ਬੱਚਿਆਂ ਦਾ ਰਸਤਾ ਬੰਦ ਕਰਦੇ ਆ। ਜੇਕਰ ਅਸੀਂ ਆਪਣੇ ਬੱਚਿਆਂ ਨੂੰ ਉੱਥੇ ਲੈਣ ਵੀ ਜਾਂਦੇ ਸੀ, ਸਾਡੇ ਨਾਲ ਬਦਤਮੀਜ਼ੀ ਕਰੀ ਜਾਂਦੀ ਸੀ। ਪਿੰਡ ਦਾ ਬੰਦਾ ਜੇਕਰ ਕੋਈ ਉਹਨਾਂ ਨੂੰ ਇਹ ਕਹਿੰਦਾ ਵੀ ਤੁਸੀਂ ਧਰਨਾ ਨਾ ਲਾਓ ਤਾਂ ਉਹਨਾਂ ਨੂੰ ਬੜੇ ਅਪਸ਼ਬਦ ਬੋਲੇ ਜਾਂਦੇ ਆ। ਇੱਥੋਂ ਤੱਕ ਕਿ ਗੁਰਦੁਆਰਾ ਸਾਹਿਬ ਦੇ ਮਾਈਕ ਦੇ ਵਿੱਚ ਇਹਨਾਂ ਦਾ ਪ੍ਰਧਾਨ ਬਲਦੇਵ ਸਿੰਘ ਮਾਪਿਆਂ ਨੂੰ ਜੂਠ ਖਾਣੇ ਆ ਰਹੇ ਬਹੁਤ ਭੱਦੇ ਸ਼ਬਦ ਵਰਤਦੇ ਆ। ਤਾਂ ਅੱਜ ਅਸੀਂ ਉਸ ਮੰਗ ਨੂੰ ਲੈ ਕੇ ਡਿਪਟੀ ਕਮਿਸ਼ਨਰ ਬਠਿੰਡਾ ਸਾਹਿਬ ਨੂੰ ਮਿਲਣ ਜਾ ਰਹੇ ਹਾਂ। ਅਸੀਂ ਉਹਨਾਂ ਨੂੰ ਦੱਸ ਰਹੇ ਹਾਂ ਕਿ ਅਸੀਂ ਲਗਭਗ 3 ਮਹੀਨੇ ਤੋਂ ਇਹਨਾਂ ਦਾ ਸੰਤਾਪ ਹੰਢਾ ਰਹੇ ਹਾਂ। ਸਾਡੇ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਹੈ। 7 ਦਿਨਾਂ ਦੇ ਅੰਦਰ ਅੰਦਰ ਜੇਕਰ ਇਹ ਥੋੜਾ ਮਾਮਲਾ ਕੰਪਲੀਟ ਨਾ ਹੋਇਆ ਤਾਂ ਅਸੀਂ ਵੱਡੇ ਲੈਵਲ ਤੇ ਸੰਘਰਸ਼ ਵੀ ਵਿੱਢਾਂਗੇ। ਔਰ ਅਸੀਂ ਮਾਪੇ ਅਸੀਂ ਵੀ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਉਣ ਜਾ ਰਹੇ ਹਾਂ ਇਕੱਠੇ ਹੋ ਕੇ। ਉਹ ਸਾਡੀ ਸਾਰੀ ਤਿਆਰੀ ਹੋ ਚੁੱਕੀ ਹੈ। ਔਰ ਇਹ ਬਿਲਕੁਲ ਗੈਰ ਕਾਨੂੰਨੀ ਹੈ ਔਰ ਇਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਆਪਣੀਆਂ ਮੰਗਾਂ ਨੂੰ ਮਨਵਾਉਣ ਦੀ ਕੋਸ਼ਿਸ਼ ਕਰ ਰਹੇ ਆ। ਪਿਛਲੇ 2 ਸਾਲ ਤੋਂ ਇੱਕ ਬੰਦੇ ਨੇ ਇਹਨਾਂ ਦੀ ਇਨਕੁਆਇਰੀ ਲਵਾਈ ਬਾਹਰਲੇ ਪਿੰਡ ਤੋਂ, ਉਹ ਇਨਕੁਆਇਰੀ ਦੇ ਵਿੱਚ ਇਹ ਅਯੋਗ ਪਾਏ ਗਏ। ਇਹਨਾਂ ਕੋਲੇ ਆਪਣੀਆਂ ਵੋਕੇਸ਼ਨਲ ਨਹੀਂ, ਇਹਨਾਂ ਦੀਆਂ ਜਿਹੜੀਆਂ ਬੇਸਿਕ ਡਿਗਰੀਆਂ ਉਹ ਵੀ ਪੂਰੀਆਂ ਨਹੀਂ। ਉਹਨਾਂ ਨੂੰ ਤਾਂ ਅਯੋਗ ਕਰਾਰ ਦਿੱਤਾ ਗਿਆ, ਉਹਨਾਂ ਨੂੰ ਬਾਹਰ ਕੀਤਾ ਗਿਆ ਔਰ ਉਹ ਅਯੋਗ ਟੀਚਰਾਂ ਨੂੰ ਅਸੀਂ ਵੀ ਅੰਦਰ ਨਹੀਂ ਆਉਣ ਦੇਵਾਂਗੇ।
ਉਹ ਕਹਿੰਦੇ ਵੀ ਟੀਚਰਾਂ ਨਾਲ ਮੈਨੇਜਮੈਂਟ ਹਮੇਸ਼ਾ ਧੱਕਾ ਕਰ ਰਹੀ ਹੈ, ਸਾਥੋਂ ਪੈਸੇ ਵਾਪਸ ਲਏ ਜਾਂਦੇ ਸੀ, ਕੀ ਹੈਗਾ ਉਹ?
ਪੱਤਰਕਾਰ ਸਾਹਿਬ, ਗੱਲ ਇਹ ਹੈ ਵੀ ਇਹ ਕੋਈ ਸੜਕ ਤੇ ਕੰਮ ਕਰਦੇ ਮਜ਼ਦੂਰ ਨਹੀਂ ਹਨ ਜਾਂ ਕੋਈ ਪੇਂਡੂ ਕਿਸਾਨ ਨਹੀਂ ਹਨ, ਇਹ ਟੀਚਰ ਹੈ। ਤੇ ਇਹਨਾਂ ਟੀਚਰਾਂ ਨਾਲ ਜੇਕਰ ਲਗਾਤਾਰ ਧਰਨਾ ਧੱਕਾ ਹੋ ਰਿਹਾ ਹੈ ਤਾਂ ਇਹ ਕਿੱਥੇ ਸੀ? ਇਹ ਬੱਚਿਆਂ ਨੂੰ ਸਿਖਾਉਂਦੇ ਹੈ ਕਿ ਸਾਡੇ ਸੰਵਿਧਾਨ ਦੇ ਵਿੱਚ ਹੈ ਕਿ ਜੇ ਸਾਡੇ ਨਾਲ ਧੱਕਾ ਹੁੰਦਾ ਅਸੀਂ ਕੋਰਟ ਜਾਈਏ। ਫਿਰ ਇਹ ਕੋਰਟ ਕਿਉਂ ਨਹੀਂ ਗਏ? ਅਗਰ ਧੱਕਾ ਹੋ ਵੀ ਰਿਹਾ, ਸਾਨੂੰ ਉਹਦੇ ਨਾਲ ਕੋਈ ਮੈਟਰ ਨਹੀਂ, ਉਹ ਮੈਟਰ ਫਿਰ ਇਹਨਾਂ ਦਾ ਮੈਨੇਜਮੈਂਟ ਨਾਲ ਨਾ, ਬੱਚਿਆਂ ਨਾਲ ਤਾਂ ਨਹੀਂ। ਅਸੀਂ ਇਹਨਾਂ ਨੂੰ ਇਹੀ ਗੱਲ ਕਹਿ ਰਹੇ ਹਾਂ ਵੀ ਤੁਹਾਡੇ ਨਾਲ ਧੱਕਾ ਜੇਕਰ ਹੋ ਰਿਹਾ ਹੈ, ਸਾਨੂੰ ਆਵਾਜ਼ ਦਿਓ, ਤੁਹਾਡੇ ਨਾਲ ਚੱਲਾਂਗੇ। ਮੈਨੇਜਮੈਂਟ ਦਾ ਗੇਟ ਘੇਰੋ, ਡੀਸੀ ਸਾਹਿਬ ਕੋਲ ਜਾਓ, ਕੋਰਟ ਜਾਓ, ਅਸੀਂ ਨਾਲ ਚੱਲਾਂਗੇ, ਪਰ ਸਾਡੇ ਬੱਚਿਆਂ ਨੂੰ ਘੇਰਿਆ ਜਾ ਰਿਹਾ।
ਤੁਸੀਂ ਪਹਿਲਾਂ ਵੀ ਪ੍ਰਸ਼ਾਸਨ ਨੂੰ ਮਿਲੇ ਹੋਵੋਗੇ, ਇਕੱਠੇ ਹੋ ਕੇ ਤੁਹਾਨੂੰ ਕੀ ਦਵਾਇਆ ਉਹਨਾਂ ਨੇ ਭਰੋਸਾ?
ਹਾਂਜੀ।
ਦੇਖੋ, ਪ੍ਰਸ਼ਾਸਨ ਸਾਨੂੰ ਲਿਖਤੀ ਰੂਪ 'ਚ ਵੀ ਆਇਆ ਕਿ ਗੈਰ ਕਾਨੂੰਨੀ ਹੈ। ਜਦੋਂ ਇਹਨਾਂ ਨੇ ਉੱਥੇ ਇੱਕ ਵਾਰ ਮੈਡਮ ਨੂੰ ਵੀ ਅੰਦਰ ਬੰਦ ਕਰਤਾ ਤਾਂ ਪ੍ਰਸ਼ਾਸਨ ਨੇ ਇਹਨਾਂ ਦਾ ਗੇਟ ਵੀ ਖੁਲਵਾਇਆ। ਪ੍ਰਸ਼ਾਸਨ ਇਹ ਕਹਿੰਦਾ ਵੀ ਚਲੋ ਤੁਹਾਡੇ ਪਿੰਡ ਦੇ ਬੰਦੇ ਆ, ਕੋਸ਼ਿਸ਼ ਕਰੋ ਵੀ ਜੇਕਰ ਤੁਹਾਡਾ ਗੱਲਬਾਤ ਨਾਲ ਮਸਲਾ ਸੈੱਟ ਹੋ ਜੇ। ਨਹੀਂ, ਇਹ ਬਿਲਕੁਲ ਗੈਰ ਕਾਨੂੰਨੀ ਹੈ। ਇਹਨਾਂ ਤੇ ਪਰਚਾ ਦਰਜ ਹੋ ਚੁੱਕਿਆ ਹੈ, ਅੱਗੇ ਵੀ ਇਹਨਾਂ ਦੇ ਪਰਚੇ ਦਰਜ ਹੋਣਗੇ। ਇਹ ਬਿਲਕੁਲ ਗੈਰ ਕਾਨੂੰਨੀ ਧਰਨਾ, ਇਹ ਚੁਕਵਾਇਆ ਹੀ ਜਾਊਗਾ।
ਹੁਣ ਤੁਹਾਡਾ ਅਗਲਾ ਸੰਘਰਸ਼ ਕੀ?
ਅਗਲਾ ਸੰਘਰਸ਼, ਪਹਿਲਾਂ ਤਾਂ ਦੇਖੋ ਜੀ, ਅਸੀਂ ਕਾਨੂੰਨ ਪਸੰਦ ਲੋਕ ਹਾਂ। ਅਸੀਂ ਪਹਿਲਾਂ ਤਾਂ ਮਾਨਯੋਗ ਡਿਪਟੀ ਕਮਿਸ਼ਨਰ, ਕਿਉਂਕਿ ਜ਼ਿਲ੍ਹੇ ਦੇ ਸਭ ਤੋਂ ਹੈੱਡ ਪਰਸਨ ਉਹੀ ਆ, ਅਸੀਂ ਉਹਨਾਂ ਨੂੰ ਆਪਣਾ ਵਿੱਚ ਪੱਖ ਰੱਖ ਕੇ ਆਵਾਂਗੇ, ਉਹਨਾਂ ਨੂੰ ਟਾਈਮ ਵੀ ਦੇ ਕੇ ਆਵਾਂਗੇ। ਉਸ ਤੋਂ ਬਾਅਦ ਅਸੀਂ ਆਪਣਾ ਪ੍ਰਦਰਸ਼ਨ ਇਹਨਾਂ ਵਾਂਗੂ ਕੋਈ ਸਕੂਲ ਬੰਦ ਕਰਕੇ ਨਹੀਂ, ਅਸੀਂ ਪ੍ਰਸ਼ਾਸਨ ਦੇ ਸਾਹਮਣੇ ਵੀ ਕਰਾਂਗੇ ਔਰ ਅਸੀਂ ਸਭ ਤੋਂ ਵੱਡੀ ਜਿਹੜੀ ਸਾਡੇ ਦੇਸ਼ ਦੀ ਪਾਵਰ ਹੈ ਮਾਨਯੋਗ ਹਾਈ ਕੋਰਟ, ਅਸੀਂ ਉਹਦਾ ਦਰਵਾਜ਼ਾ ਵੀ ਖਟਖਟਾਵਾਂਗੇ। ਔਰ ਦੂਸਰੀ ਗੱਲ, ਅਸੀਂ ਪਿੰਡ ਤੌਰ ਤੇ ਇਹ ਮਤਾ ਵੀ ਪਾਵਾਂਗੇ ਕਿ ਸਾਡੇ ਚੋਂ ਕੋਈ ਵੀ ਬੰਦਾ, ਇਹ ਜਿਹੜੀ ਯੂਨੀਅਨ ਸਾਡੀ ਗੱਲ ਨਾ ਸੁਣ ਕੇ ਸਾਡੇ ਬੱਚਿਆਂ ਦੇ ਹੱਕ ਤੇ ਡਾਕਾ ਮਾਰ ਰਹੀ ਹੈ। ਮੈਂ ਸਪੈਸ਼ਲ ਤੌਰ ਤੇ ਦੱਸ ਦੇਵਾਂ ਕਿ ਲੋੜਵੰਦ ਗਰੀਬ ਬੱਚੇ, ਇੱਥੇ 1200 ਬੱਚਾ ਉਹ ਹੈ ਜਿਹੜਾ ਜਾਂ ਤਾਂ ਇਹ ਸਕੂਲ 'ਚ ਪੜੂਗਾ ਜਾਂ ਘਰੇ ਬੈਠੂਗਾ, ਕਿਉਂਕਿ ਉਹਨਾਂ ਕੋਲੇ ਪੈਸਾ ਨਹੀਂ ਹੈਗਾ ਪ੍ਰਾਈਵੇਟ ਸਕੂਲਾਂ 'ਚ ਪੈਸਾ ਦੇਣ ਦਾ। ਔਰ ਅਸੀਂ ਇਹ ਗੱਲ ਮਾਪੇ ਡੰਕੇ ਦੀ ਚੋਟ ਤੇ ਕਹਿੰਦੇ ਆ ਕਿ ਇਹ ਯੂਨੀਅਨ ਬੈਕਅਪ ਦੇ ਰਹੀ ਹੈ ਉਹਨਾਂ ਪ੍ਰਾਈਵੇਟ ਸਕੂਲਾਂ ਨੂੰ ਕਿ ਇੱਥੋਂ ਬੱਚੇ ਹਟ ਕੇ ਉਹਨਾਂ ਸਕੂਲਾਂ 'ਚ ਚਲੇ ਜਾਣ। ਪਰ ਹੁਣ ਤਾਂ ਇਹੋ ਹਾਲਾਤ ਕਰਤੇ ਇਹਨਾਂ ਨੇ ਕਿ ਬੱਚਾ ਹਟ ਕੇ ਕਿਸੇ ਸਕੂਲ 'ਚ ਲੱਗ ਵੀ ਨਹੀਂ ਸਕਦਾ। ਕਿਉਂ? ਹਜੇ ਤੱਕ ਰਿਜ਼ਲਟ ਨਹੀਂ ਤਿਆਰ ਹੋਇਆ। ਤਾਂ ਇਹ ਜਿਹੜਾ ਬੱਚਿਆਂ ਦਾ ਭਵਿੱਖ ਬਰਬਾਦ ਕਰ ਰਹੇ ਹੈ, ਬੱਚਿਆਂ ਵਾਸਤੇ ਅਸੀਂ ਤੁਹਾਡੇ ਮਾਧਿਅਮ ਤੇ ਸਾਰੇ ਦੇਸ਼ ਨੂੰ ਔਰ ਸਾਰੇ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਬੱਚੇ ਸਭ ਤੋਂ ਸਰਵਉੱਚ ਹੈ। ਬੱਚਿਆਂ ਦੇ ਭਵਿੱਖ ਨੂੰ ਦੇਖਦੇ ਹੋਏ, ਇਹਨਾਂ ਨੇ ਸਾਡਾ ਦੇਸ਼ ਖੜਾ ਕਰਨਾ, ਇਹਨਾਂ ਨੇ ਆਉਣ ਵਾਲੇ ਅਫੀਸਰ ਬਣਨਾ ਹੈ, ਇਹਨਾਂ ਨੂੰ ਬਰਬਾਦ ਨਾ ਕਰਨ। ਅਸੀਂ ਧਰਨਾਕਾਰੀ ਪੈਦਾ ਨਹੀਂ ਕਰਨੇ, ਅਸੀਂ ਆਫੀਸਰ ਪੈਦਾ ਕਰਨੇ ਆ। ਅਸੀਂ ਆਪਣੇ ਬੱਚੇ ਪੜ੍ਹਾਉਣੇ ਆ, ਬਰਬਾਦ ਨਹੀਂ ਕਰਨੇ।